ਜ਼ਿਲ੍ਹਾ ਤਰਨਤਾਰਨ ਵਿੱਚ ਕੁਸ਼ਟ ਆਸ਼ਰਮ ਵਿਖੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਸਹਿਯੋਗ ਦੇ ਨਾਲ ਕੰਵਲਜੀਤ ਸਿੰਘ ਬਾਜਵਾ, ਜ਼ਿਲ੍ਹਾ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਤਰਨਤਾਰਨ ਅਤੇ ਜੱਜ ਸਾਹਿਬ ਦੀ ਧਰਮ ਪਤਨੀ professor Zamirpal Kaur Bajwa, former Dean Central University Punjab, Madam Shilpa, Chief Judicial Magistrate cum ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਤਰਨਤਾਰਨ ਵੱਲੋਂ ਵਨ ਵਿਭਾਗ ਦੇ ਸਹਿਯੋਗ ਦੇ ਨਾਲ ਰੁੱਖ ਲਗਾਏ ਗਏ। ਇਸ ਮੌਕੇ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਅਤੇ ਬੀਬੀ ਕੋਲਾ ਜੀ ਭਲਾਈ ਕੇਂਦਰ ਅੰਮ੍ਰਿਤਸਰ ਵੱਲੋਂ ਕੁਸ਼ਟ ਆਸ਼ਰਮ ਵਿੱਚ ਰਹਿ ਰਹੇ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਗਿਆ।
ਅੱਜ 16 ਜੁਲਾਈ ਦੇ ਦਿਨ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵੱਲੋਂ ਸ਼੍ਰੀ ਰਾਮ ਮੰਦਿਰ ਗੁਰੂ ਅਰਜਨ ਦੇਵ ਕੁਸ਼ਟ ਆਸ਼ਰਮ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਕਿ ਡੀਸੀ ਆਫਿਸ ਦੇ ਵੱਲੋਂ ਆਫੀਸ਼ੀਅਲਸ ਆਏ ਹੋਏ ਨੇ, ਜਿਨ੍ਹਾਂ ਨੇ ਪੈਨਸ਼ਨਾਂ ਵਾਸਤੇ ਇੰਤਜ਼ਾਮ ਕੀਤਾ ਹੋਇਆ ਹੈ ਔਰ ਸਿਵਲ ਹਸਪੀਟਲ ਵਿੱਚੋਂ ਸਾਡੇ ਕੋਲੇ ਡਾਕਟਰਸ ਦੀ ਟੀਮ ਆਈ ਹੋਈ ਹੈ, ਜਿਹਦੇ ਵਿੱਚ eye specialist, skin specialist, psychiatrist ਆਏ ਹੋਏ ਨੇ। ਔਰ ਇਹ ਸਭ ਜੋ ਇੱਥੇ ਦੇ ਇਨਮੇਟਸ ਨੇ, ਉਹਨਾਂ ਨੂੰ ਦੇਖ ਕੇ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਇਹ ਇੰਨਾ ਸਾਫ਼ ਸੁਥਰਾ ਔਰ ਕਲੀਨ ਵਾਤਾਵਰਨ ਇਹਨਾਂ ਨੇ ਇੱਥੇ ਕ੍ਰੀਏਟ ਕੀਤਾ ਹੋਇਆ ਹੈ, ਜਿਸ ਨੂੰ ਵੇਖ ਕੇ ਹੋਰ ਜਗ੍ਹਾ ਨੂੰ ਵੀ ਮਿਸਾਲ ਦੇ ਤੌਰ ਦੇ ਉੱਤੇ ਇਹਨਾਂ ਨੂੰ ਲੈਣਾ ਚਾਹੀਦਾ ਹੈ। ਅਸੀਂ ਆਸ ਕਰਦੇ ਹਾਂ ਕਿ ਸਮਾਜ ਦੇ ਇਸ ਇੱਕ ਅੰਗ ਨੂੰ ਆਮ ਸਮਾਜ ਜਿਹੜਾ ਹੈ ਉਹ ਅਪਣੱਤਵ ਦੀ ਨਜ਼ਰ ਨਾਲ ਦੇਖੇ ਔਰ ਇਹਨਾਂ ਨੂੰ ਅਪਣਾ ਕੇ ਇਹਨਾਂ ਵਾਸਤੇ ਜਿੰਨੀਆਂ ਵੀ ਭਲਾਈ ਦੀਆਂ ਸਕੀਮਾਂ ਹੋ ਸਕਦੀਆਂ ਨੇ, ਉਹ ਕੀਤੀਆਂ ਜਾਣ। ਅੱਜ ਦੇ ਇਸ ਕੈਂਪ ਦੇ ਵਿੱਚ ਮੈਂ ਆਸ ਕਰਦਾ ਹਾਂ ਕਿ ਵੱਧ ਤੋਂ ਵੱਧ ਜਿੰਨੇ ਇਨਮੇਟਸ ਨੇ, ਉਹਨਾਂ ਦੀਆਂ, ਜਿਹੜੇ ਐਲੀਜੀਬਲ ਕੈਂਡੀਡੇਟਸ ਨੇ, ਉਹਨਾਂ ਦੀਆਂ ਪੈਨਸ਼ਨਸ ਲੱਗ ਜਾਣਗੀਆਂ ਔਰ ਜਿਹੜਾ ਮੈਡੀਕਲ ਕੈਂਪ ਹੈ, ਉਹਦਾ ਇਹ ਵੱਧ ਤੋਂ ਵੱਧ ਫਾਇਦਾ ਉਠਾਉਣਗੇ। ਡੀਐਲਐਸਏ ਵੱਲੋਂ ਕੁਝ ਰਾਸ਼ਨ ਦੀਆਂ ਕਿਟਸ ਜਿਹੜੀਆਂ ਨੇ, ਉਹ ਅਸੀਂ ਇੱਥੇ ਅੱਜ ਵੰਡਣ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਆਮ ਸਮਾਜ ਜਿਹੜਾ ਹੈ, ਉਹ ਵੀ ਇਹਨਾਂ ਕਿੱਤਿਆਂ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵੇ। ਧੰਨਵਾਦ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੈਸ਼ਨ ਜੱਜ ਤਰਨਤਾਰਨ, ਸੀਜੀਐਮ ਜੱਜ ਸਾਹਿਬ, ਮੈਡਮ, ਉਹਨਾਂ ਦੇ ਜੱਜ ਸਾਹਿਬ ਦੇ ਨਾਲ ਪਰਿਵਾਰ ਵੀ ਆਏ ਸੀ ਅੱਜ। ਤੇ ਇੱਥੇ ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਅੱਖਾਂ ਦਾ ਕੈਂਪ ਲਗਾਇਆ ਗਿਆ ਜੀ, ਨਾਲ ਰਾਸ਼ਨ ਕਾ ਜਿਹੜਾ ਰਾਸ਼ਨ ਦੀਆਂ ਉਹਦਾ ਵੀ ਲਾਇਆ ਗਿਆ ਜੀ। ਅੱਜ ਅਸੀਂ ਜਿੱਥੇ ਧੰਨਵਾਦ ਕਰਦੇ ਹਾਂ ਸੈਸ਼ਨ ਜੱਜ ਸਾਹਿਬ ਦਾ, ਉੱਥੇ ਨਾਲ ਹੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਵੱਲੋਂ ਅੱਜ ਇੱਥੇ 30 ਪਰਿਵਾਰਾਂ ਨੂੰ ਜਿਹੜੀਆਂ ਕਿ ਕਿੱਟਾਂ ਦਿੱਤੀਆਂ ਗਈਆਂ ਰਾਸ਼ਨ ਦੀਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਤੋਂ ਵਿਸ਼ੇਸ਼ ਤੌਰ ਤੇ ਸਾਡੇ ਸੋਨੂ ਵੀਰ ਜੀ, ਜਗਮੋਹਨ ਸਿੰਘ ਜੀ ਵੀ ਇੱਥੇ ਪਹੁੰਚੇ ਨੇ। ਉਹਨਾਂ ਦਾ ਵੀ ਧੰਨਵਾਦ ਕਿ ਜਿਨ੍ਹਾਂ ਨੇ ਜੱਜ ਸਾਹਿਬ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਰਾ ਹੀ ਇੱਥੋਂ ਦਾ ਪ੍ਰਬੰਧ ਕੀਤਾ। ਅੱਜ ਰੁੱਖ ਵੀ ਲਾਏ ਗਏ ਨੇ ਕਿ ਹਰਿਆਵਲੀ ਕਰਕੇ, ਜਿਹੜਾ ਕਿ ਆਕਸੀਜਨ ਜਿਹੜੀ ਹੈ ਕਿ ਬਹੁਤ ਹੀ ਜ਼ਿਆਦਾ ਜਿਹੜੀ ਪੰਜਾਬ ਵਿੱਚੋਂ ਖਤਮ ਹੁੰਦੀ ਜਾਂਦੀ ਹੈ, ਕਿ ਜਿਹੜੇ ਰੁੱਖ ਕੱਟੀ ਜਾ ਰਹੇ ਨੇ, ਕਿਉਂਕਿ ਅੱਜ ਸਾਰੀ ਹੀ ਕੌਮ ਅਤੇ ਸੰਗਤ ਦਾ, ਪੰਜਾਬ ਦਾ ਫਰਜ਼ ਬਣਦਾ ਕਿ ਅੱਜ ਆਪਾਂ ਸਾਰੇ ਜਾਣੇ, ਜਿਸ ਤਰ੍ਹਾਂ ਆਪਾਂ ਬੱਚੇ ਪਾਲਦੇ ਹਾਂ ਆਪਣੇ, ਆਪਾਂ ਨੂੰ ਵੀ ਪੰਜ ਪੰਜ ਰੁੱਖ ਲਾਉਣੇ ਚਾਹੀਦੇ ਆ। ਸਾਡੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਵੀ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਪੂਰੇ ਮਰਗੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਰੁੱਖ ਆ, ਉਹ ਜਲਦੀ ਹੀ ਲਗਾਏ ਜਾਣਗੇ। ਉਹ ਮੁਹਿੰਮ ਚਾਲੂ ਕਰ ਰਹੇ ਆ। ਸਾਡੀ ਟੋਟਲ ਟੀਮ ਜਿਹੜੀ ਅੱਜ ਇੱਥੇ ਪਹੁੰਚੀ, ਮੈਂ ਆਪਣੀ ਟੀਮ ਦਾ ਵੀ ਧੰਨਵਾਦ ਕਰਦਾ। ਉੱਥੇ ਜਿੱਥੇ ਅਸੀਂ ਅੱਜ ਕੋਹੜਾ ਤੇ ਇੱਥੇ ਆਪਣੇ ਪਹੁੰਚੇ ਆ ਜੀ, ਇੱਥੇ ਵੀ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਟਾਈਮ ਦਿੱਤਾ ਸਾਨੂੰ ਪਹੁੰਚਣ ਦਾ ਜੀ। ਬਹੁਤ ਧੰਨਵਾਦ।